ਇੱਕ ਅੰਬਾਨੀ ਹੈ, ਪਿੱਛੇ ਜੇ ਅੰਬਾਨੀਆਂ ਦੇ ਮੁੰਡੇ ਦਾ ਵਿਆਹ ਵੇਖਿਆ ਹੋਣਾ। ਇੱਕ ਬੰਦਾ ਜਿਹਦੇ ਘਰੇ ਅੰਬਾਨੀ ਗਿਆ ਕਾਰ ਦੇਣ, ਉਹ ਸੀ Rahul Gandhi, ਚੱਲ ਕੇ ਗਿਆ ਵੀ ਸਾਡੇ ਮੁੰਡੇ ਦੇ ਵਿਆਹ ਤੇ ਆਉਣਾ। ਦੁਨੀਆ ਚੋਂ, ਅਮਰੀਕਾ ਚੋਂ, ਕੈਨੇਡਾ ਚੋਂ, ਇੰਗਲੈਂਡ ਚੋਂ, ਥਾਈਲੈਂਡ ਚੋਂ, ਦੁਨੀਆ ਦੇ ਹਰ ਕੋਨੇ 'ਚ ਅੰਬਾਨੀ ਦੇ ਮੁੰਡੇ ਦੇ ਵਿਆਹ ਤੇ ਮੋਦੀ ਗਿਆ, ਸਾਰੀ ਦੁਨੀਆ ਗਈ, ਅਮੀਰ ਅਮੀਰ ਬੰਦੇ। ਤੇ ਤੁਸੀਂ ਰੀਲਾਂ ਵੇਖੀਆਂ ਆ ਮੋਬਾਈਲਾਂ ਤੇ, ਉਹਦੇ ਅੰਬਾਨੀ ਦੇ ਕੁੱਤੇ, ਉਹਦੇ ਮੁੰਡੇ ਦੇ ਪਾਲਤੂ ਕੁੱਤੇ ਪੰਜ ਕਰੋੜ ਦੀ ਕਾਰ ਤੇ ਜਾਂਦੇ ਐ, ਪੰਜ ਕਰੋੜ ਦੀ ਕਾਰ ਤੇ ਪੰਜਾਹ ਕਰੋੜ ਦੀ ਘੜੀ ਬੰਨ੍ਹਦਾ ਔਰ ਪਤਾ ਨਹੀਂ ਕੀ ਕੁਛ ਹੈ। ਜਿਹਦੇ ਕੁੱਤੇ ਪੰਜ ਕਰੋੜ ਦੀ ਕਾਰ ਤੇ ਜਾਂਦੇ ਐ, ਉਹਨੇ ਇਸ ਦੇਸ਼ ਨੂੰ ਲੁੱਟ ਲਿਆ। ਸਾਡਾ ਲੀਡਰ ਜਿਹਦਾ ਨਾਂ Rahul Gandhi ਹੈ, ਉਹ ਨਹੀਂ ਵਿਆਹ ਤੇ ਗਿਆ ਨਾ ਉਹਨਾਂ ਦੇ ਪਰਿਵਾਰ ਦਾ ਕੋਈ ਬੰਦਾ ਗਿਆ। ਔਰ ਮੈਂ ਤੁਹਾਨੂੰ ਦੱਸਣਾ ਚਾਹਣਾ, ਮੈਂ Rahul Gandhi ਨੂੰ ਕਿਹਾ, ਮੈਂ ਕਿਹਾ ਜਨਾਬ ਤੁਸੀਂ ਅਡਾਨੀਆਂ ਤੇ ਅੰਬਾਨੀਆਂ ਦੇ ਖਿਲਾਫ ਹੋ? ਕਹਿੰਦਾ ਨਾ, ਕਹਿੰਦਾ ਨਾ। ਮੈਂ ਕਿਹਾ ਕੋਈ ਨਿੱਜੀ ਲੜਾਈ ਹੈ? ਕਹਿੰਦਾ ਨਾ। ਕਹਿੰਦਾ ਮੇਰੀ ਲੜਾਈ ਇਸ ਕਰਕੇ ਹੈ, ਇਹਨਾਂ ਨੇ ਦੇਸ਼ ਦੀਆਂ ਸਾਰੀਆਂ ਚੀਜ਼ਾਂ ਸੰਭਾਲ ਕੇ ਮੋਨੋਪੋਲਾਈਜ਼ ਕਰ ਲਈ, ਯਾਨੀ ਕਿ ਹਰ ਚੀਜ਼ ਤੇ ਆਪਣਾ ਕਬਜ਼ਾ ਕਰ ਲਿਆ ਤੇ ਆਪਣਾ ਰੇਟ ਦੇ ਕੇ ਜਿਹੜੀ ਪੰਜ ਰੁਪਏ ਦੀ ਚੀਜ਼ ਸੀ ਉਹਨੂੰ ਪੱਚੀਆਂ ਚ ਵੇਚਤਾ ਤੇ ਪੈਸਾ ਇਕੱਠਾ ਕਰ ਲਿਆ। ਇਹ ਦੋਨਾਂ ਬੰਦਿਆਂ ਕੋਲੇ, ਓ ਗਰੀਬੋ, ਓ ਪੰਜਾਬ ਦੀਆਂ ਮੇਰੀਓ ਮਾਤਾਓ, ਉਹ ਤੁਹਾਨੂੰ ਨਹੀਂ ਪਤਾ ਕਿਉਂਕਿ ਟੈਲੀਵਿਜ਼ਨ ਨਹੀਂ ਵਿਖਾਉਂਦਾ। ਸਾਰੇ ਟੈਲੀਵਿਜ਼ਨ ਅੰਬਾਨੀਆਂ ਨੇ ਖਰੀਦ ਲਏ। ਜੋ ਤੁਸੀਂ ਵੇਖਦੀਆਂ ਉਹ ਸੱਚ ਨਹੀਂ ਹੈ। ਅੱਸੀ ਪਰਸੈਂਟ ਇਸ ਦੇਸ਼ ਦੇ ਲੋਕਾਂ ਦੀ ਜਿਹੜੀ ਆਬਾਦੀ ਹੈ, ਉਹਦਾ ਪੈਸਾ ਜਿੰਨਾ ਅੱਸੀ ਪਰਸੈਂਟ ਕੋਲੇ ਹੈ, ਉਹਨਾਂ ਦੋਨਾਂ ਕੋਲੇ ਅੱਸੀ ਪਰਸੈਂਟ ਇਸ ਦੇਸ਼ ਦਾ ਪੈਸਾ ਹੈ, ਬਾਕੀ ਦੇਸ਼ ਭੁੱਖਾ ਮਰ ਰਿਹਾ ਹੈ। ਇੱਕ ਅੰਬਾਨੀ ਹੈ, ਪਿੱਛੇ ਜੇ ਅੰਬਾਨੀਆਂ ਦੇ ਮੁੰਡੇ ਦਾ ਵਿਆਹ ਵੇਖਿਆ ਹੋਣਾ, ਇੱਕ ਬੰਦਾ ਜਿਹਦੇ ਘਰੇ ਅੰਬਾਨੀ ਗਿਆ ਕਾਰ ਦੇਣ, ਉਹ ਸੀ Rahul Gandhi, ਚੱਲ ਕੇ ਗਿਆ ਵੀ ਸਾਡੇ ਮੁੰਡੇ ਦੇ ਵਿਆਹ ਤੇ ਆਉਣਾ। ਦੁਨੀਆ ਚੋਂ, ਅਮਰੀਕਾ ਚੋਂ, ਕੈਨੇਡਾ ਚੋਂ, ਇੰਗਲੈਂਡ ਚੋਂ, ਥਾਈਲੈਂਡ ਚੋਂ, ਦੁਨੀਆ ਦੇ ਹਰ ਕੋਨੇ 'ਚ ਅੰਬਾਨੀ ਦੇ ਮੁੰਡੇ ਦੇ ਵਿਆਹ ਤੇ ਮੋਦੀ ਗਿਆ, ਸਾਰੀ ਦੁਨੀਆ ਗਈ, ਅਮੀਰ ਅਮੀਰ ਬੰਦੇ। ਤੇ ਤੁਸੀਂ ਰੀਲਾਂ ਵੇਖੀਆਂ ਆ ਮੋਬਾਈਲਾਂ ਤੇ, ਉਹਦੇ ਅੰਬਾਨੀ ਦੇ ਕੁੱਤੇ, ਉਹਦੇ ਮੁੰਡੇ ਦੇ ਪਾਲਤੂ ਕੁੱਤੇ ਪੰਜ ਕਰੋੜ ਦੀ ਕਾਰ ਤੇ ਜਾਂਦੇ ਐ। ਪੰਜ ਕਰੋੜ ਦੀ ਕਾਰ ਤੇ ਪੰਜਾਹ ਕਰੋੜ ਦੀ ਘੜੀ ਬੰਨ੍ਹਦਾ ਔਰ ਪਤਾ ਨਹੀਂ ਕੀ ਕੁਛ ਹੈ। ਜਿਹਦੇ ਕੁੱਤੇ ਪੰਜ ਕਰੋੜ ਦੀ ਕਾਰ ਤੇ ਜਾਂਦੇ ਐ, ਉਹਨੇ ਇਸ ਦੇਸ਼ ਨੂੰ ਲੁੱਟ ਲਿਆ। ਸਾਡਾ ਲੀਡਰ ਜਿਹਦਾ ਨਾਂ Rahul Gandhi ਹੈ, ਉਹ ਨਹੀਂ ਵਿਆਹ ਤੇ ਗਿਆ ਜਾਂ ਉਹਨਾਂ ਦੇ ਪਰਿਵਾਰ ਦਾ ਕੋਈ ਬੰਦਾ ਗਿਆ। ਔਰ ਮੈਂ ਤੁਹਾਨੂੰ ਦੱਸਣਾ ਚਾਹਣਾ, ਮੈਂ Rahul Gandhi ਨੂੰ ਕਿਹਾ, ਮੈਂ ਕਿਹਾ ਜਨਾਬ ਤੁਸੀਂ ਅਡਾਨੀਆਂ ਤੇ ਅੰਬਾਨੀਆਂ ਦੇ ਖਿਲਾਫ ਹੋ? ਕਹਿੰਦਾ ਨਾ, ਕਹਿੰਦਾ ਨਾ। ਮੈਂ ਕਿਹਾ ਕੋਈ ਨਿੱਜੀ ਲੜਾਈ ਹੈ? ਕਹਿੰਦਾ ਨਾ। ਕਹਿੰਦਾ ਮੇਰੀ ਲੜਾਈ ਇਸ ਕਰਕੇ ਹੈ, ਇਹਨਾਂ ਨੇ ਦੇਸ਼ ਦੀਆਂ ਸਾਰੀਆਂ ਚੀਜ਼ਾਂ ਸੰਭਾਲ ਕੇ ਮੋਨੋਪੋਲਾਈਜ਼ ਕਰ ਲਈ, ਯਾਨੀ ਕਿ ਹਰ ਚੀਜ਼ ਤੇ ਆਪਣਾ ਕਬਜ਼ਾ ਕਰ ਲਿਆ ਤੇ ਆਪਣਾ ਰੇਟ ਦੇ ਕੇ ਜਿਹੜੀ ਪੰਜ ਰੁਪਏ ਦੀ ਚੀਜ਼ ਸੀ ਉਹਨੂੰ ਪੱਚੀਆਂ ਚ ਵੇਚਤਾ ਤੇ ਪੈਸਾ ਇਕੱਠਾ ਕਰ ਲਿਆ। ਇਹ ਦੋਨਾਂ ਬੰਦਿਆਂ ਕੋਲੇ, ਓ ਗਰੀਬੋ, ਓ ਪੰਜਾਬ ਦੀਆਂ ਮੇਰੀਓ ਮਾਤਾਓ, ਉਹ ਤੁਹਾਨੂੰ ਨਹੀਂ ਪਤਾ ਕਿਉਂਕਿ ਟੈਲੀਵਿਜ਼ਨ ਨਹੀਂ ਵਿਖਾਉਂਦਾ। ਸਾਰੇ ਟੈਲੀਵਿਜ਼ਨ ਅੰਬਾਨੀਆਂ ਨੇ ਖਰੀਦ ਲਏ। ਜੋ ਤੁਸੀਂ ਵੇਖਦੀਆਂ ਉਹ ਸੱਚ ਨਹੀਂ ਹੈ। ਅੱਸੀ ਪਰਸੈਂਟ ਇਸ ਦੇਸ਼ ਦੇ ਲੋਕਾਂ ਦੀ ਜਿਹੜੀ ਆਬਾਦੀ ਹੈ, ਉਹਦਾ ਪੈਸਾ ਜਿੰਨਾ ਅੱਸੀ ਪਰਸੈਂਟ ਕੋਲੇ ਹੈ, ਉਹਨਾਂ ਦੋਨਾਂ ਕੋਲੇ ਅੱਸੀ ਪਰਸੈਂਟ ਇਸ ਦੇਸ਼ ਦਾ ਪੈਸਾ ਹੈ, ਬਾਕੀ ਦੇਸ਼ ਭੁੱਖਾ ਮਰ ਰਿਹਾ ਹੈ।